Liver ਦੇ ਲਈ ਸਭ ਤੋਂ ਵੱਧ ਖਤਰਨਾਕ ਹੈ ਇਹ ਚੀਜ਼, ਅੱਜ ਹੀ ਬਣਾ ਲਓ ਦੂਰੀ। ਜੀ ਹਾਂ, ਜਿਗਰ ਸਾਡੇ ਸਭ ਤੋਂ ਜ਼ਰੂਰੀ ਅੰਗਾਂ ਵਿੱਚੋਂ ਇੱਕ ਹੈ ਤੇ ਇਹ ਭੋਜਨ ਨੂੰ ਪਚਾਉਣ, ਜ਼ਹਿਰੀਲੇ ਪਦਾਰਥਾਂ ਨੂੰ ਦੂਰ ਕਰਨ ਅਤੇ ਊਰਜਾ ਪੈਦਾ ਕਰਨ ਦੇ ਵਿੱਚ ਮਦਦ ਕਰਦਾ ਹੈ। ਅਕਸਰ ਸਾਡੀਆਂ ਰੋਜ਼ਾਨਾ ਦੀਆਂ ਆਦਤਾਂ ਅਤੇ ਖਾਣ ਪੀਣ ਦੀਆਂ ਆਦਤਾਂ ਹੌਲੀ-ਹੌਲੀ ਸਾਡੇ ਜਿਗਰ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਜ਼ਿਆਦਾਤਰ ਲੋਕ ਸੋਚਦੇ ਹਨ ਕਿ ਸਿਰਫ ਸ਼ਰਾਬ ਜਾਂ ਦਵਾਈਆਂ ਦਾ ਜ਼ਿਆਦਾ ਸੇਵਨ ਹੀ ਜਿਗਰ ਨੂੰ ਨੁਕਸਾਨ ਪਹੁੰਚਾਉਂਦਾ ਹੈ, ਪਰ ਸੱਚਾਈ ਇਹ ਹੈ ਕਿ ਸਾਡੀ ਰਸੋਈ ਅਤੇ ਡਾਈਨਿੰਗ ਟੇਬਲ ਤੇ ਰੱਖੀਆਂ ਰੋਜ਼ਾਨਾ ਖਾਣ ਪੀਣ ਦੀਆਂ ਚੀਜ਼ਾਂ ਜਿਗਰ ਦੇ ਲਈ ਖਤਰਨਾਕ ਸਾਬਤ ਹੋ ਸਕਦੀਆਂ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮਿੱਠੇ ਭੋਜਨ ਆਉਂਦੇ ਨੇ। ਲੀਵਰ ਦੇ ਲਈ ਸਭ ਤੋਂ ਪਹਿਲੀ ਖਤਰਨਾਕ ਚੀਜ਼ ਜ਼ਿਆਦਾ ਖੰਡ ਵਾਲੇ ਭੋਜਨ ਹਨ। ਕੈਂਡੀ, ਚਾਕਲੇਟ, ਮਿੱਠੇ ਪੀਣ ਵਾਲੇ ਪਦਾਰਥ ਅਤੇ ਇੱਥੋਂ ਤੱਕ ਕਿ ਕੁਝ ਪੈਕ ਕੀਤੇ ਜੂਸਾਂ ਵਿੱਚ ਇੰਨੀ ਜ਼ਿਆਦਾ ਖੰਡ ਹੁੰਦੀ ਹੈ ਕਿ ਜਿਗਰ ਨੂੰ ਇਸ ਨੂੰ ਫੈਟ ਵਿੱਚ ਬਦਲਣਾ ਸ਼ੁਰੂ ਕਰ ਦਿੰਦਾ ਹੈ ਤੇ ਇਹ ਚਰਬੀ ਜਿਗਰ ਦੇ ਵਿੱਚ ਇਕੱਠੀ ਹੋ ਸਕਦੀ ਹੈ ਅਤੇ ਚਰਬੀ ਜਿਗਰ ਦੀ ਬਿਮਾਰੀ ਦਾ ਕਾਰਨ ਜਿਹੜੀ ਕਿ ਬਣ ਸਕਦੀ ਹੈ। ਦੂਜਾ, ਜ਼ਿਆਦਾ ਨਮਕ ਵਾਲੇ ਭੋਜਨ। ਚਿਪਸ, ਨਮਕੀਨ, ਸਨੈਕਸ, ਪੈਕ ਕੀਤੇ ਸੂਪ ਜਾਂ ਇੰਸਟੈਂਟ ਨੂਡਲਸ ਵਿੱਚ ਸੋਡੀਅਮ ਦੀ ਜ਼ਿਆਦਾ ਮਾਤਰਾ ਜਿਗਰ ਤੇ ਦਬਾਅ ਪਾਉਂਦੀ ਹੈ ਅਤੇ ਤਰਲ ਸੰਤੁਲਨ ਨੂੰ ਵਿਗਾੜਦੀ ਹੈ। ਅਗਲਾ, ਤਲਿਆ ਭੁੰਨਿਆ ਜੰਕ ਫੂਡ। ਆਲੂ ਦੇ ਚਿਪਸ, ਸਮੋਸੇ, ਪਕੌੜੇ ਅਤੇ ਬਰਗਰ ਦੇ ਵਿੱਚ ਗੈਰ ਸਿਹਤਮੰਦ ਚਰਬੀ ਅਤੇ ਟਰਾਂਸ ਫੈਟ ਹੁੰਦੇ ਹਨ, ਜੋ ਜਿਗਰ ਦੇ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ ਅਤੇ ਸੋਜਸ਼ ਨੂੰ ਵਧਾਉਂਦੇ ਨੇ। ਤਾਂ ਇਹ ਨੇ ਕੁਝ ਚੀਜ਼ਾਂ ਜਿਸ ਨੂੰ ਤੁਸੀਂ ਆਪਣੇ ਕੰਟਰੋਲ ਦੇ ਵਿੱਚ ਰੱਖ ਸਕਦੇ ਹੋ ਖਾਣ ਪੀਣ ਦੇ ਵਿੱਚ। ਇਸ ਦੀ ਜ਼ਿਆਦਾ ਸੇਵਨ ਦੇ ਨਾਲ ਤੁਹਾਡਾ ਲਾਈਫ ਸਟਾਈਲ ਥੋੜਾ ਖਰਾਬ ਹੋ ਸਕਦਾ ਹੈ, ਸਿਹਤ ਤੇ ਇਸ ਦਾ ਸਿੱਧਾ ਅਸਰ ਪੈਂਦਾ ਹੈ ਤੇ ਕੁਝ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਡਾਕਟਰ ਨੂੰ ਕੰਸਲਟ ਜਿਹੜਾ ਕਿ ਜ਼ਰੂਰ ਕਰਨਾ ਚਾਹੀਦਾ ਹੈ।